ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਤ ਸਰੀ

ਸਤਿ ਗੁਰ ਪ੍ਰਸਾਦ ਸਲੋਕ ਊਚਾ ਆਗਮਯ ਅਪਾਰ ਪ੍ਰਭ ਕਥਨ ਨਾ ਜਾਏ ਅਕਥ नानक प्रभ शरणागति राखन कौ समरथ ऊचा आगम अपार प्रभ कथन न जाए अकथ नानक प्रभ शरणागति राखन कौ समरथ सन्त जान जानह त्यो राख हार प्रभ तेरे के गनाओ गण अशङ्ख अवगण मेरे आ। ਅਸੰਖਿਆਵ ਗਣ ਖਤੇ ਫੇਰੇ ਨਿਤ ਪ੍ਰਾਤ ਸਦ ਭੂਲੀਐ ਮੋਹ ਮਗਨ ਬਿਕਰਾਲ ਮਾਇਆ ਤਉ ਪਰਸਾਦੀ ਉਲੀਆ ਲੋਕ ਕਰਤ ਵਿਖਾਰ ਵਿਖੜ ਲੋਕ ਕਰਤ ਵਿਕਾਰ ਵਿਖੜ ਪ੍ਰਭ ਨੇ ਰਹੁਤੇ ਨੇਰਿਆ ਬਨਵੰਤ ਨਾਨਕ ਦਇਆ ਧਾਰੋ काड पव जलफेरेया सलोक नृत नापव असंख गुण ऊच प्रभ का नानक की बेनन्तिया ਮੇਲਾ ਨੇਤਾ ਵੇਤਾ ਚੰਤ ਦੂਸਰ ਨਹੀਂ ਠਾਓ ਕਾਪਹ ਜਾਈ ਐ आठ पहर ਕਰ ਜੋੜ ਸੋ ਪ੍ਰਭ ਧਿਆਈਐ ਆਠ ਪਹਿਰ ਪ੍ਰਭ ਜੋੜ ਸੋ ਪ੍ਰਭ ਧਿਆਈਐ ਤੇ ਆਏ ਸੋ ਪ੍ਰਭ ਸਦਾ ਆਪਣਾ ਮਨਹਿ ਚਿੰਦਿਆ ਪਾਈਐ ਤਜ ਮਾਨ ਮੋਹ ਵਿਕਾਰ ਦੂਜਾ ਏਕ ਸਿਉ ਲੈ ਬਲਾਈਐ ਅਰਪ ਮਨ ਤਨ ਪ੍ਰਭੂ ਆਗੈ ਆਪ ਸਗਲ ਮਿਟਾਈਐ ਬਿਨਵੰਤ ਨਾਨਕ ਤਾਰ ਕਿਰਪਾ ਸਾਚ ਨਾਮ ਸਮਾਈਐ ਸਲੋਕ ਰੇ ਮਨ ਤਾ ਕਉ ਧਾਈ ਐ ਸਭ ਬਿਦ ਜਾ ਕੈ ਹਾਥ ਰਾਮ ਨਾਮ ਤਨ ਸੰਚੀਐ ਨਾਨਕ ਨਿਭ ਹੈ ਸਾਥ ਸ਼ੰਤ ਸਾਥੀ ਅੜਾ ਪ੍ਰਭ ਏਕ ਦੂਸਰ ਨਾ ਹੈ ਕੋਈ थान जालथल पूर सोए जालथल पूर रहिया सर्वदा प्रभनी गोपाल गोविंद अंतमाही दे अंत गोण ताके क्यागनी भज शरण स्वामी सुख है गामी स बिना आन है को बिनवंत नानक दया तार हो तस परापत नाम हो सलोक ਚਿਤ ਜੇ ਚਿਤ ਵੇ ਆ ਸੋ ਮੈਂ ਪਾਇਆ ਨਾਨਕ ਨਾਮ ਤੇ ਆਏ ਸੁਖ ਸਵਾਇਆ ਛੰਤ ਆਬ ਮਨ ਛੂਟ ਗਾਇਆ ਸਾਧੂ ਸੰਗ ਮਿਲੇ ਗੁਰਮੁਖ ਨਾਮ ਲਾਇਆ ਜੋਤੀ ਜੋਤ ਰਲੇ ਹਰ ਨਾਮ ਸਿਮਰਤ ਮਿਟੇ ਕਿਲ ਵਿਖਾ ਭੂਜੇ ਤਪਤ ਅਗਨਿਆ ਗਹ ਭੂਜਾਲੀਨੇ ਦਇਆ ਕੀਨੇ ਆਪਨੇ ਕਰਮਾਨਿਆ ਲ ਅੰਕ ਲਾਇ ਹਰ ਮਿਲਾਏ ਜਨਮ ਮਰਨਾ ਦੁਖ ਜਲੇ ਬਿਨਵੰਤ ਨਾਨਕ ਦਇਆ ਧਾਰੀ ਮੇ ਲੀਨੇ ਇੱਕ ਪਲੇ ਲਾ ਅੰਕ ਲਾਈ ਹਰ ਮਿਲਾਈ ජනම මරනා දුකජලේ බෙනවන්තනානක දයාතාරි මේලලින්න එකක් පලේ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ